ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪ੍ਰੈਸ ਕਾਨਫਰੰਸ ਪਰਮਜੀਤ ਸਿੰਘ ਢਿੱਲੋਂ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਹੈ, ਜਿਸ ਵਿੱਚੋਂ ਉਹਨਾਂ ਵੱਲੋਂ ਪੈਸੇ ਗਬਨ ਦਾ ਜਿਹੜਾ ਇਲਜ਼ਾਮ ਹੈ ਇੱਕ, ਉਹ ਲਗਾਇਆ ਗਿਆ ਹੈ। ਸੋ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਅਤੇ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿਸ ਪੈਸੇ ਦੀ ਉਹ ਗੱਲ ਕਰਦੇ ਨੇ 50-55 ਲੱਖ ਰੁਪਏ ਦੀ, ਉਹ ਪੈਸਾ ਗੁਰੂ ਘਰ ਵਿਖੇ ਲੱਗਿਆ। ਉਸ ਪੈਸੇ ਦੇ ਨਾਲ ਜਿਹੜੀ ਲੇਬਰ ਆ, ਲੇਬਰ ਦੇ ਪੈਸੇ ਦਿੱਤੇ ਗਏ ਨੇ, ਜਿਸ ਦਾ ਸਾਡੇ ਕੋਲ ਲਿਖਤੀ ਸਬੂਤ ਪਿਆ, ਸਾਈਨ ਹੋਏ ਹੋਏ ਨੇ। ਅਤੇ ਬਾਕੀ ਦੇ ਪੈਸੇ ਨਾਲ ਜਿਹੜਾ ਮੋਟੀ ਰਕਮ ਹੈ, ਉਹ ਸਰੀਆ ਆਇਆ ਉੱਥੇ। ਸੋ ਜਿੰਨੀ ਵੀ ਬਿਲਡਿੰਗ ਬਣੀ ਹੈ, ਇਹ 11,000 ਸਕੁਅਰ ਫੁੱਟ ਦੀ ਬੇਸਮੈਂਟ ਹੈ, ਉਹਦੀਆਂ ਦੀਵਾਰਾਂ ਵਾਲ ਹੋ ਗਈਆਂ, ਉਹ ਵੀ RCC ਭਰੀਆਂ ਨੇ ਸਰੀਏ ਦੇ ਨਾਲ। ਦੀਵਾਨ ਹਾਲ ਹੋ ਗਿਆ 12,000 ਸਕੁਅਰ ਫੁੱਟ ਦਾ, ਮੂਹਰੇ ਡਿਉਢੀ ਹੋ ਗਈ, ਲੰਗਰ ਹਾਲ ਹੋ ਗਿਆ। ਇਹ ਸਾਰੇ ਦਾ ਸਾਰਾ ਜਿੰਨਾ ਇਹਦੇ ਵਿੱਚ ਮਟੀਰੀਅਲ ਆਇਆ, ਸਰੀਆ ਆਇਆ, ਉਹ ਸਾਰਾ ਮੇਰੇ ਖਾਤੇ ਰਾਹੀਂ ਬਾਬਾ ਵਧਾਵਾ ਸਿੰਘ ਨੇ ਜਿਹੜੇ ਪੈਸੇ ਮੇਰੇ ਖਾਤੇ ਪਾਏ ਸੀ, ਉਹਨਾਂ ਦਾ ਆਇਆ। ਜੇ ਉਸ ਤੋਂ ਬਿਨਾ ਕੋਈ ਬੰਦਾ ਹੋਰ ਜਾ ਕੇ ਸਰੀਆ ਲੈ ਕੇ ਆਇਆ, 5 ਕਿਲੋ ਵੀ ਸਰੀਆ ਕੋਈ ਵੀ ਕਾਰ ਸੇਵਾ ਵਾਲਾ ਜਾਂ ਕੋਈ ਹੋਰ ਸੇਵਾਦਾਰ ਉਸ ਬਿਲਡਿੰਗ ਲਈ ਸਰੀਆ ਲੈ ਕੇ ਆਇਆ ਤਾਂ ਉਹ ਦੱਸ ਸਕਦਾ। ਮੇਰੇ ਤੋਂ ਬਿਨਾ ਇਸ ਬਿਲਡਿੰਗ ਲਈ ਕੋਈ ਵੀ ਬੰਦਾ ਸਰੀਆ ਨਹੀਂ ਲੈ ਕੇ ਆਇਆ। ਉਹ ਸਾਰੇ ਦੇ ਸਾਰਾ ਜਿਹੜਾ ਪੈਸਾ ਸਮੇਂ-ਸਮੇਂ ਤੇ ਉਹ ਇਕੱਠਾ ਨਹੀਂ ਪਿਆ, ਥੋੜ੍ਹਾ ਥੋੜ੍ਹਾ ਕਰਕੇ ਜਿੱਦਾਂ ਜਿੱਦਾਂ ਪਿਆ ਉਹਦਾ ਸਰੀਆ ਆਇਆ। ਉਹ ਵੀ ਇਸ ਕਰਕੇ ਹੈ ਕਿ ਕਾਰ ਸੇਵਾ ਵਾਲਿਆਂ ਵੱਲੋਂ ਇਹ ਗੱਲ ਕਹੀ ਗਈ ਸੀ ਬਾਬਾ ਵਧਾਵਾ ਸਿੰਘ ਵੱਲੋਂ ਕਿ ਆਪਾਂ ਨੂੰ ਜਿੰਨਾ ਫਾਇਦਾ ਹੁੰਦਾ GST ਬਚਾ ਕੇ ਇਹ ਸਰੀਆ ਲੈ ਕੇ ਆਉਣਾ। ਉਹ ਕੈਸ਼ ਪੈਸੇ ਦੇ ਕੇ ਸਰੀਆ ਲੈ ਕੇ ਆਉਂਦੇ ਰਹੇ ਆ। ਉਹਦਾ ਸਾਰਾ ਜਿਹੜਾ ਰਿਕਾਰਡ ਹੈ ਉਹ ਮੇਰੇ ਕੋਲ ਪਿਆ ਹੈ। ਨੰਬਰ 2, ਇਸ ਤੋਂ ਇਲਾਵਾ ਜਿਹੜੇ ਉੱਥੇ ਫੁੱਟਕਲ ਖਰਚੇ ਹੋਏ ਨੇ, ਜਿਸ ਤਰ੍ਹਾਂ 4.5 ਲੱਖ ਦਾ ਉੱਥੇ ਸਟੀਮ ਬੋਇਲਰ ਲੱਗਿਆ ਨਵਾਂ ਗੁਰਦੁਆਰਾ ਸਾਹਿਬ, ਉਹ ਵੀ ਜਿਹੜਾ ਕੈਸ਼ ਹੈ ਉਹ ਮੈਂ ਦੇ ਕੇ ਲਵਾਇਆ ਉੱਥੇ, ਉਹ ਮੇਰੇ ਖਾਤੇ ਰਾਹੀਂ ਪੈਸੇ ਲੱਗੇ ਨੇ। ਉਸ ਤੋਂ ਇਲਾਵਾ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਰੰਗ ਦੇ ਜਿਹੜਾ ਬਾਲਟੀਆਂ ਸੀ, ਟਕਿਆਰ ਹਾਰਡਵੇਅਰ ਤੋਂ ਆਇਆ ਸੀ, ਉਹਦਾ ਜਿਹੜਾ ਬਿੱਲ ਸੀਗਾ ਰੰਗ ਦਾ, ਉਹ ਵੀ ਮੈਂ ਕੈਸ਼ ਦਿੱਤਾ, ਉਹ ਵੀ ਮੇਰੇ ਰਾਹੀਂ ਮੇਰੇ ਥਰੂ ਗਿਆ। ਜਿਹੜਾ ਉੱਥੇ ਗੁਰਦੁਆਰਾ ਚਰਨ ਕੌਲ ਸਾਹਿਬ ਸਰੋਵਰ ਨੂੰ ਪੇਂਟ ਕੀਤਾ, ਪੇਂਟਰ ਸੀ, ਉਹਨਾਂ ਦੀ ਲੇਬਰ ਸੀ, ਉਹ ਵੀ ਮੇਰੇ ਥਰੂ ਦਿੱਤੀ ਗਈ ਹੈ। ਹੋਰ ਵੀ ਜਿੰਨੇ ਸਮਾਗਮ ਹੋਏ ਨੇ ਉੱਥੇ, ਚਾਹੇ ਜਰਗ ਵਾਲਿਆਂ ਦੇ ਕਿਸੇ ਦੇ ਦੀਵਾਨ ਲਵਾਏ ਗਏ, ਉਹਦੇ ਵਿੱਚ ਲੰਗਰ ਦਾ ਖਰਚਾ, ਚਾਹੇ ਸਾਊਂਡ ਦਾ ਖਰਚਾ, ਕੋਈ ਵੀ ਗੁਰਪੁਰਬ ਤੇ ਜਿਹੜੇ ਖਰਚੇ ਹੁੰਦੇ ਰਹੇ ਨੇ, ਉਹ ਹੈਂਡ ਕੈਸ਼ ਜਿਹੜੇ ਖਰਚੇ ਸੀ, ਉਹ ਸਾਰੇ ਦੇ ਸਾਰੇ ਮੇਰੇ ਵੱਲੋਂ ਕੀਤੇ ਗਏ ਸੀਗੇ। ਬਾਬਾ ਜੀ ਵੱਲੋਂ ਮੈਨੂੰ ਉਹ ਖਾਤੇ ਮੇਰੇ ਪੈਸੇ ਪਾਏ ਜਾਂਦੇ ਸੀ, ਤਾਂ ਕਿ ਉਹ ਕਢਾ ਕੇ ਜਾ ਕੇ ਜਿਹਦੇ ਜਿਹਦੇ ਸ਼ਹਿਰ 'ਚ ਦੇਣੇ ਆ ਕਿਸੇ ਦੇ ਵੀ, ਉਹ ਪੈਸੇ ਉੱਧਰ ਦਿੱਤੇ ਜਾਂਦੇ ਸੀ। ਗੁਰਦੁਆਰਾ ਸਾਹਿਬ ਵਿਖੇ ਖਰੀਦੋ ਫਰੋਖਤ ਜਿੰਨੀ ਹੁੰਦੀ ਸੀਗੀ, ਕੋਈ ਸਮਾਨ ਲੈ ਕੇ ਆਉਣੀ ਆ ਜਾਂ ਚਾਦਰਾਂ ਲੈ ਕੇ ਆਉਣੀਆਂ ਜਾਂ ਕੁਛ ਲੈ ਕੇ ਆਉਣਾ, ਹੋਰ ਸਾਰਾ ਸਮਾਨ ਅੰਦਰ ਫਿਟਿੰਗ ਹੋਈ ਹੈ ਜਿਹੜੀ ਐਲੂਮੀਨੀਅਮ ਦੀ ਜਾਂ ਕੁਛ ਹੋਰ ਹੋਈ ਹੈ, ਵੱਡੇ ਲੈਵਲ ਤੇ ਖਰਚਾ ਜਿਹੜਾ ਹੋਇਆ ਉਹ ਸਾਰੇ ਦਾ ਸਾਰਾ ਮੇਰੇ ਥਰੂ ਹੋਇਆ। ਉਹ ਪੈਸਾ ਉਹੀ ਪੈਸਾ ਜਿਹੜੇ ਇਹ ਲੋਕ ਕਹਿ ਰਹੇ ਨੇ, ਕੱਲਾ ਕੱਲਾ ਪੈਸੇ ਦਾ, ਇੱਕ ਇੱਕ ਪੈਸੇ ਦਾ ਹਿਸਾਬ ਪਿਆ, ਬਿੱਲ ਪਏ ਨੇ, ਸਾਰਾ ਕੁਝ ਪਿਆ, ਜਿਹਨੇ ਵੀ ਦੇਖਣਾ ਉਹ ਦੇਖ ਸਕਦਾ। ਬਾਕੀ ਇਸ ਤੋਂ ਪਹਿਲਾਂ ਕਿਸੇ ਨੇ ਵੀ, ਚਾਹੇ ਉਹ ਖੇੜਾ ਹੋਵੇ, ਮਨਮੋਹਨ ਸਿੰਘ ਖੇੜਾ ਹੋ ਗਿਆ, ਚਾਹੇ ਪਰਮਜੀਤ ਸਿੰਘ ਢਿੱਲੋਂ ਹੋਵੇ, ਉਹਨਾਂ ਨੇ ਕਦੇ ਵੀ ਬੁਲਾ ਕੇ ਮੈਨੂੰ ਇਹ ਹਿਸਾਬ ਕਿਤਾਬ ਨਹੀਂ ਪੁੱਛਿਆ ਕਿ ਇਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਜੇ ਪੁੱਛਿਆ ਹੁੰਦਾ ਤਾਂ ਅਸੀਂ ਜ਼ਰੂਰ ਦੱਸਦੇ। ਬਿਨਾਂ ਵਜ੍ਹਾ ਇਹ ਪੋਲੀਟੀਕਲ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਲੋਕ ਨੇ ਜਿਹੜੇ ਮਨਮੋਹਨ ਸਿੰਘ ਖੇੜਾ ਹੋ ਗਿਆ, ਇਹ ਵੀ ਪੋਲੀਟੀਕਲ ਨੇ। ਪੋਲੀਟੀਕਲ ਦੇ ਵਿੱਚ ਐਂਟੀ ਗਰੁੱਪ 'ਚ ਸਾਡੇ ਨਾਲ ਇਲੈਕਸ਼ਨ ਲੜਦੇ ਰਹੇ ਅਸੀਂ, ਗੁਰਚਰਨ ਸਿੰਘ ਮਿੱਠੇਵਾਲ ਨਾਲ ਲੜਦੇ ਰਹੇ ਹਾਂ। ਇਹ ਬਲਾਕ ਸੰਮਤੀ ਮੈਂਬਰ ਖੜੇ ਸੀ, ਐਂਟੀ ਸੀ ਉਧਰੋਂ। ਬਾਕੀ ਰਹੀ ਪਰਮਜੀਤ ਸਿੰਘ ਢਿੱਲੋਂ ਦੀ ਗੱਲ, ਕੱਲ ਤੱਕ ਅਸੀਂ ਬਹੁਤ ਵਧੀਆ ਸੀਗੇ ਅਕਾਲੀ ਦਲ ਦੇ ਵਿੱਚ। ਅਕਾਲੀ ਦਲ ਬਿਲਕੁਲ ਖੜਾ ਸੀਗਾ ਸਾਰਾ ਕੁਝ। ਸਿਰਫ ਤੇ ਸਿਰਫ ਇਹ ਤਾਂ ਹੋਇਆ ਕਿ ਕੱਲ ਸ਼ਾਮ ਨੂੰ ਅਸੀਂ ਆਪਣੇ ਸਿਆਸੀ ਜੀਵਨ ਦਾ ਇੱਕ ਫੈਸਲਾ ਲਿਆ ਸੀਗਾ ਕਿ ਅਸੀਂ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ, ਤਾਂ ਅੱਜ ਸਾਰਾ ਕੁਝ ਇਹ ਪੋਲੀਟੀਕਲ ਸਟੰਟਬਾਜ਼ੀ ਹੈ ਜਿਹੜੀ ਕੀਤੀ ਗਈ ਹੈ, ਇਸ ਤੋਂ ਬਿਨਾਂ ਇਹ ਕੁਝ ਨਹੀਂ ਹੈਗਾ। ਗੁਰੂ ਘਰ ਦੇ ਵਿੱਚ ਜਿੰਨਾ ਵੀ ਕੰਮ ਹੋਇਆ, ਉਹ ਜਿਹੜਾ ਪੈਸਾ ਸੀ ਉਹਦਾ ਸਮਾਨ ਮਟੀਰੀਅਲ ਆਇਆ, ਉਹ ਪੈਸੇ ਦਾ ਜਦੋਂ ਵੀ ਕਦੇ ਸੰਗਤ ਕੋਈ ਵੀ ਪੁੱਛੂਗਾ, ਉਹ ਅਸੀਂ ਸੰਗਤ ਦੇ ਵਿੱਚ ਦੱਸਣ ਨੂੰ ਯੋਗ ਆ। ਜਦੋਂ ਕੋਈ ਪੁੱਛੂਗਾ ਅਸੀਂ ਉਹਦਾ ਸਾਰਾ ਹਿਸਾਬ ਕਿਤਾਬ ਦੇ ਦਾਂਗੇ। ਇਸ ਤੋਂ ਬਿਨਾਂ ਉਹ ਗੁਰੂ ਘਰ ਦਾ ਜਿਹੜਾ ਪੈਸਾ ਕਿਸੇ ਪਾਸੇ ਨਹੀਂ ਗਿਆ, ਕਿਸੇ ਪਾਸੇ ਨਹੀਂ ਲੱਗਿਆ। ਰਹੀ ਗੱਲ ਗੁਰੂ ਘਰ ਦੇ ਕੰਮ ਦੀ, ਅਗਰ ਇਹ ਕੰਮ ਅਸੀਂ ਨਾ ਕਰਵਾਉਂਦੇ ਤਾਂ ਇਹ ਜਿਹੜਾ ਪੈਸਾ ਇੱਥੇ ਨਹੀਂ ਲੱਗਣਾ ਸੀ। ਨਾ ਹੀ ਪਹਿਲਾਂ 40 ਸਾਲ ਦੇ ਵਿੱਚ ਇਹ ਲੱਗਿਆ। ਬਾਬਾ ਜਰਨੈਲ ਸਿੰਘ ਦੀ ਜਦੋਂ ਡੈਥ ਹੋਈ, ਇੱਥੋਂ ਗੱਡੀਆਂ ਦੀਆਂ ਗੱਡੀਆਂ ਪੈਸਿਆਂ ਦੇ ਡਿੱਗੀਆਂ ਦੇ ਭਰ ਕੇ ਦਿੱਲੀ ਨੂੰ ਲੈ ਗਿਆ ਕੋਈ, ਫਤਿਹਗੜ੍ਹ ਸਾਹਿਬ ਨੂੰ ਲੈ ਗਿਆ ਕੋਈ, ਕਿੱਥੇ ਲੈ ਗਿਆ, ਇੱਥੇ ਪੈਸਾ ਨਹੀਂ ਲੱਗਿਆ।
60 ਤੋਂ 75 ਲੱਖ ਰੁਪਈਆ ਮਹਿੰਦਰ ਸਿੰਘ ਭੇਵੇ ਵਾਲੇ ਡਾਕਖਾਨੇ ਦੇ ਵਿੱਚੋਂ ਹੁਣ 6-7 ਮਹੀਨਿਆਂ ਦੇ ਵਿੱਚ ਕਢਵਾ ਕੇ ਲੈ ਗਏ। ਉਹ ਕਿਸੇ ਨੇ ਨਹੀਂ ਪੁੱਛਿਆ ਹੈਗਾ, ਨਾ ਹੀ ਉਹਨਾਂ ਨੇ ਕਿਸੇ ਨੂੰ ਦੱਸਿਆ, ਨਾ ਉਹਨਾਂ ਨੂੰ ਕਿਸੇ ਨੇ ਰੋਕਿਆ ਵੀ ਤੁਸੀਂ ਗੁਰੂ ਘਰ ਗਨੀ ਖਾਂ ਨਬੀ ਖਾਂ ਦਾ ਪੈਸਾ ਤੁਸੀਂ ਉਹ ਕਢਵਾ ਕੇ ਕਿਉਂ ਲੈ ਕੇ ਜਾ ਰਹੇ ਹੋ। ਔਨ ਰਿਕਾਰਡ ਹੈ। ਪਿਛਲੇ ਸਾਲ 9ਵੇਂ ਮਹੀਨੇ ਦੇ ਵਿੱਚ ਵਧਾਵਾ ਸਿੰਘ ਵੱਲੋਂ ਇੱਕ 80 ਲੱਖ ਰੁਪਏ ਦਾ ਇੱਕ ਵੱਡੀ ਅਮਾਉਂਟ ਦਾ ਜਿਹੜਾ ਚੈੱਕ ਆ ਆਪਣੇ ਡਰਾਈਵਰ ਪਾਲੀ ਨੂੰ ਕੱਟ ਕੇ ਦੇਤਾ। ਉਹ ਸਾਡੇ ਕੋਲ ਚੈੱਕ ਦੀ ਮੇਰੇ ਕੋਲ ਫੋਟੋ ਕਾਪੀ ਪਈ ਹੈ। ਉਹ ਅਸੀਂ ਚੈੱਕ ਰੋਕਿਆ। ਉਸ ਤੋਂ ਬਾਅਦ ਅਸੀਂ ਇਹ ਕੰਮ ਸ਼ੁਰੂ ਕਰਾਇਆ ਪ੍ਰਧਾਨ ਦਲਜੀਤ ਸਿੰਘ ਗਿੱਲ ਨੇ ਕਿ ਇਹ ਤਾਂ ਲੁੱਟ ਮਚਾ ਲੈਣੀ ਇਹਨਾਂ ਨੇ, ਪੈਸਾ ਇਹ ਲੈ ਜਾਣਾ। ਕੋਈ ਕਹਿੰਦਾ ਸੀ ਇਹ ਦਿੱਲੀ ਨੂੰ ਦੇ ਦਿਓ ਚੈੱਕ ਕੱਟ ਕੇ ਕਾਰ ਸੇਵਾ ਵਾਲਿਆਂ ਨੂੰ, ਕੋਈ ਕਹਿੰਦਾ ਕਿਸੇ ਨੂੰ। ਇਸ ਕਰਕੇ ਕੰਮ ਸ਼ੁਰੂ ਕਰਾਇਆ ਸੀ। ਸ਼ਹਿਰ ਵਾਸੀਆਂ ਲਈ ਬਿਲਡਿੰਗ ਬਣ ਕੇ ਖੜੀ ਹੋ ਗਈ ਆ, ਤਿਆਰ ਆ। ਸੋ ਜੇ ਪੈਸਾ ਨਾ ਵਰਤਦੇ ਤਾਂ ਇਹ ਪੈਸਾ ਇੱਥੇ ਮਾਛੀਵਾੜਾ ਸਾਹਿਬ ਨਹੀਂ ਲੱਗਣਾ ਸੀਗਾ। ਇਸ ਤੋਂ ਇਲਾਵਾ ਵੀ ਹੋਰ ਲੱਖਾਂ ਕਰੋੜਾਂ ਰੁਪਈਆ ਜਿਹੜਾ ਇੱਥੋਂ ਬਾਹਰ ਚਲੇ ਗਿਆ, ਲੋਕੀ ਲੈ ਗਏ। ਸੋ ਇਸ ਕਰਕੇ ਜਿਹੜਾ ਇਹ 50 ਲੱਖ ਜਾਂ ਕਿੰਨੇ ਦਾ ਵੀ ਇਹ ਕਹਿੰਦੇ ਨੇ ਖਾਤੇ 'ਚ ਪਾਇਆ, ਉਹਦਾ ਸਾਰਾ ਹਿਸਾਬ ਕਿਤਾਬ ਸਾਡੇ ਕੋਲ ਪਿਆ। ਜਿਸ ਕਿਸੇ ਵੀ ਸੱਜਣ ਨੂੰ ਚਾਹੀਦਾ ਹੋਊਗਾ, ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਲਵੇ, ਜਦੋਂ ਮਰਜ਼ੀ ਕਰ ਲਵੇ, ਤਾਂ ਮੈਂ ਉਹਨੂੰ ਸਾਰਾ ਦੱਸ ਦੂੰ ਵੀ ਉਹ ਪੈਸੇ ਦਾ ਕੀ ਕੀ ਕਿੱਥੇ ਕਿੱਥੇ ਆਇਆ। ਗੁਰੂ ਘਰ ਕੰਮ ਹੋਏ ਨੇ, ਉਹ ਬਾਹਰ ਬਿਲਡਿੰਗ 'ਚ ਵੀ ਹੋਏ ਨੇ, ਅੰਦਰ ਵੀ ਹੋਏ ਨੇ। ਅੰਦਰ ਨਵੀਂ ਸਾਊਂਡ ਲਵਾਈ ਜਾਂ ਅੰਦਰ ਨਵੇਂ ਜਿਹੜੇ ਕੰਮ ਆ ਉਹ ਹੋਏ ਨੇ। ਬੋਇਲਰ ਲਾਇਆ, ਸਟੀਮ ਵੱਡੀ ਅਮਾਉਂਟ ਦਾ ਇੱਕ ਦਾ ਲੱਗਿਆ, ਉਹ ਵੀ ਮੇਰੇ ਹੈਂਡ ਕੈਸ਼ ਨਾਲ ਹੀ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।